ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 11:30, 11:45, ਇੰਨਾ ਕੁ ਟਾਈਮ ਹੈ। ਮੈਂ ਬੈਠੀ ਸੀ ਅੰਦਰ। ਅੰਦਰ ਜਦੋਂ ਬੈਠਦੇ ਨਾ ਠੰਡ ਲੱਗਦਾ, ਐਂ ਲੱਗਦਾ ਵੀ ਥੋੜ੍ਹਾ ਜਿਹਾ ਨਿੱਘ ਜਾਵੇ। ਫਿਰ ਮੈਂ ਧੁੱਪੇ ਆਈ ਗੇੜਾ ਮਾਰਨ ਉਰੇ, ਥੋੜ੍ਹਾ ਟਾਈਮ ਧੁੱਪੇ ਖੜ੍ਹ ਕੇ, ਧੁੱਪੇ ਗੇੜਾ ਜਿਹਾ ਲਾ ਕੇ, ਨਾਲ ਐਂ ਹੁੰਦਾ ਵੀ ਬੈਠਾ ਨਾਲੋਂ ਕਿ ਗੇੜਾ ਜਿਹਾ ਲੱਗ ਜੇ। ਕਹਿੰਦੇ ਨੇ ਰੈਗੂਲਰ ਆਪਾਂ ਨੂੰ ਬੈਠਣਾ ਵੀ ਨਹੀਂ ਚਾਹੀਦਾ, ਘੰਟੇ ਘੰਟੇ ਬਾਅਦ ਉੱਠ ਕੇ ਜ਼ਰੂਰ ਉੱਠਣਾ ਚਾਹੀਦਾ, ਗੇੜਾ ਲਾਉਣਾ ਚਾਹੀਦਾ। ਤਾਂ ਮੈਂ ਧੁੱਪ 'ਚ ਆਈ ਹਾਂ, ਮੈਂ ਨਾਲ ਥੋੜ੍ਹੀ ਜਿਹੀ ਵੋਕ ਕਰਿਆ ਮੈਂ, ਧੁੱਪ ਸੇਕ ਲਾਂ। ਅੰਦਰ ਬੈਠੇ ਠੰਡ ਚੜ੍ਹਦੀ ਹੈ, ਬਾਹਰ ਧੁੱਪ ਇੰਨੀ ਤੇਜ਼ ਹੈ, ਧੁੱਪੇ ਲਗਾਤਾਰ ਬੈਠਿਆ ਨਹੀਂ ਜਾਂਦਾ। ਮੈਂ ਗੱਲ ਕਰ ਰਹੀ ਸੀ ਬਾਹਰ, ਵਿੱਚ ਫੋਨ ਆ ਗਿਆ। ਮੈਂ ਗੱਲ ਕਰ ਰਹੀ ਸੀ, ਅੱਜ ਮੇਰਾ ਰੈਸਟ ਡੇ ਆ। ਅੱਜ ਮੈਂ ਕੰਮ ਜ਼ਿਆਦਾ ਕੋਈ ਜ਼ੋਰ ਦਾ ਖਿੱਚ ਦਾ ਕੰਮ ਨਹੀਂ ਕੀਤਾ, ਨਾ ਮੈਂ ਕਰਨਾ, ਕਿਉਂਕਿ ਕੱਲ੍ਹ ਮੈਂ ਬਹੁਤ ਜ਼ਿਆਦਾ ਕੰਮ ਕੀਤਾ, ਜਿਹਦੇ ਕਰਕੇ ਮੈਨੂੰ ਥਕਾਵਟ ਹੋ ਗਈ। ਕੱਲ੍ਹ ਬੈਕ ਪੇਨ ਵੀ ਥੋੜ੍ਹੀ ਜ਼ਿਆਦਾ ਹੋ ਗਈ ਸੀ ਅਤੇ ਇਸ ਕਰਕੇ ਅੱਜ ਮੈਂ ਰੈਸਟ ਡੇ ਰੱਖਿਆ ਆਪਣੇ ਲਈ, ਹਲਕਾ ਫੁਲਕਾ ਕੰਮ ਕਰਨਾ। ਕਿਚਨ ਦਾ ਹੀ ਕੀਤਾ ਸਵੇਰੇ, ਇਸ ਤੋਂ ਬਿਨਾਂ ਕੁਛ ਨਹੀਂ ਕੀਤਾ, ਸਾਫ਼ ਸਫਾਈ ਕੁਛ ਵੀ ਹੱਥ ਨਹੀਂ ਲਾਇਆ ਕਿਸੇ ਹੋਰ ਕੰਮ 'ਤੇ ਕਿਚਨ ਤੋਂ ਬਿਨਾਂ। ਅਤੇ ਹੁਣ ਕਰੂੰਗੀ ਥੋੜ੍ਹੀ ਦੇਰ ਹੋਰ ਰੈਸਟ ਕਰਦੇ, ਫੇਰ ਕਰੂੰਗੀ ਬਾਹਰ ਜਾ ਕੇ ਸ਼ੂਅ ਦੇ ਦੋ ਪੇਅਰ ਧੋਣੇ ਨੇ, ਇੱਕ ਬਾਲਟੀ ਧੋਣੀ ਹੈ, ਪਲਾਂਟਸ ਨੂੰ ਪਾਣੀ ਦੇਣਾ, ਇਹ ਕੰਮ ਕਰਨਾ ਅੱਜ ਮੈਂ। ਉਸ ਤੋਂ ਬਾਅਦ ਸ਼ਾਮ ਦਾ ਕਿਚਨ ਦਾ ਕੰਮ ਕਰਨਾ। ਬਸ ਹਲਕੇ ਫੁਲਕੇ ਕੰਮ ਰੱਖੇ ਨੇ, ਕਿਉਂਕਿ ਜਿਸ ਦਿਨ ਥੋੜ੍ਹਾ ਕੰਮ ਜ਼ਿਆਦਾ ਕਰ ਲਓ ਨਾ, ਫਿਰ ਆਪਦੇ ਬੋਡੀ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਅੱਜ ਕੰਮ ਜ਼ਿਆਦਾ ਹੋ ਗਿਆ। ਇਸ ਲਈ ਫਿਰ ਮੈਂ ਅੱਜ ਹਲਕਾ ਹੀ ਰੱਖਿਆ ਤਾਂ ਕਿ ਬੋਡੀ ਰੈਸਟ 'ਤੇ ਰਹੇ ਅੱਜ। ਹੁਣ ਮੈਂ ਆਈ ਹਾਂ ਬਾਹਰ ਸ਼ੂਜ਼ ਧੋਣ ਲਈ। ਹੁਣ ਤਾਂ ਮੈਂ ਖੜ੍ਹ ਕੇ ਵੀ ਵਾਸ਼ਿੰਗ ਏਰੀਆ 'ਚ ਟੱਬ ਲੱਗਿਆ, ਉੱਥੇ ਵੀ ਧੋ ਸਕਦੀ ਸੀ, ਪਰ ਨਾ ਥੋੜ੍ਹੀ ਬੈਕ ਪੇਨ ਕੱਲ੍ਹ ਦੀ ਜ਼ਿਆਦਾ ਹੋਣ ਕਰਕੇ ਮੈਨੂੰ ਐਂ ਲੱਗਾ ਮੈਂ ਥੱਕ ਜਾਊਂਗੀ, ਕਿਉਂਕਿ ਦੋ ਪੇਅਰ ਸ਼ੂਜ਼ ਦੇ ਨੇ, ਇੱਕ ਮੈਂ ਬਾਲਟੀ ਮੱਗ ਵਗੈਰਾ ਧੋਣੇ ਨੇ, ਵੀ ਚਲੋ ਮੈਂ ਬੈਠ ਕੇ ਧੋ ਲੈਂਦੀ ਹਾਂ। ਬਾਲਟੀ ਵਿੱਚ ਮੈਂ ਗਰਮ ਪਾਣੀ, ਕੋਸਾ ਪਾਣੀ ਪਾ ਲਿਆ ਸੀ ਅੰਦਰੋਂ। ਹੁਣ ਧੋ ਰਹੀ ਹਾਂ ਸ਼ੂਜ਼, ਜੋ ਕਿ ਰੱਖੇ ਪਈ ਸੀ ਪਹਿਲਾਂ ਦੇ। ਕਿਹਾ ਤਾਂ ਕਿੱਦੇ ਦਾ ਬੇਟੇ ਨੇ ਕਿ ਮੰਮਾ ਮੇਰੇ ਸ਼ੂਜ਼ ਧੋਣ ਵਾਲੇ ਨੇ। ਮੈਨੂੰ ਪਹਿਲਾਂ ਇਹ ਸੀ ਵੀ ਠੰਡਾ ਠੰਡਾ ਦਿਨ ਖੁੱਲ੍ਹੇ ਹੋਣ ਤੋਂ, ਅਤੇ ਰੱਖੇ ਇੱਧਰ ਹੀ ਪਏ ਸੀ, ਵਾਸ਼ਿੰਗ ਏਰੀਏ 'ਚ ਹੀ ਪਏ ਸੀ ਸ਼ੂਜ਼। ਮੈਂ ਕਿਹਾ ਚਲੋ ਹੁਣ ਮੈਂ ਧੋ ਹੀ ਦਿੰਦੀ ਹੈਗੀ। ਬਹੁਤ ਜ਼ਿਆਦਾ ਨਾ ਕਿਸੇ ਕਿਸੇ ਕੰਮ ਦੀ ਇੰਨੀ ਘੋਲ ਹੋ ਜਾਂਦੀ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਜਿਹੜੇ ਕੰਮ ਬਹੁਤ ਜ਼ਿਆਦਾ ਜ਼ਰੂਰੀ ਨੇ ਵੀ ਉਹ ਪਹਿਲਾਂ ਕਰ ਲਾ, ਬਾਕੀ ਚੱਲ ਫੇਰ ਕਰ ਲੂੰਗੀ। ਉਹ ਫੇਰ ਫੇਰ ਕਰਦੇ ਫੇਰ ਹੀ ਰਹਿ ਜਾਂਦੇ ਨੇ। ਫਿਰ ਮੈਂ ਕਿਹਾ ਚਲੋ ਇਹ ਕੰਮ ਤਾਂ ਇਹ ਮੁਕਾਉਣੇ ਪੈਣਗੇ। ਅਤੇ ਅੱਜ ਕੰਮ ਮੈਂ ਬਹੁਤ ਘੱਟ ਕਰਿਆ, ਸਿਰਫ ਰੈਸਟ ਹੀ ਕਰਿਆ। ਕੰਮ ਯਾਨੀ ਕਿ ਕਿਚਨ ਦਾ ਹੀ ਕਰਿਆ ਸਵੇਰੇ ਖਾਣ ਪਕਾਉਣ ਦਾ, ਉਸ ਤੋਂ ਬਿਨਾਂ ਮੈਂ ਅੱਜ ਸਾਫ਼ ਸਫਾਈ ਦਾ ਕੁਛ ਵੀ ਨਹੀਂ ਕਰਿਆ। ਕੱਲ੍ਹ ਕੰਮ ਹੋ ਗਿਆ ਥੋੜ੍ਹਾ ਜਿਹਾ ਜ਼ਿਆਦਾ। ਕੱਲ੍ਹ ਮੈਂ ਕੁਛ ਮੋਰਨਿੰਗ 'ਚ ਵੀ ਸਾਫ਼ ਸਫਾਈਆਂ ਦਾ ਕੰਮ ਜ਼ਿਆਦਾ ਸੀ, ਕੱਪੜਿਆਂ ਦਾ ਜ਼ਿਆਦਾ ਸੀਗੇ। ਫਿਰ ਕੱਲ੍ਹ ਮੈਂ ਸ਼ਾਮ ਨੂੰ ਪਾਪੜੀ ਬਣਾ ਲਈ, ਉਹ 'ਤੇ ਬਹੁਤ ਟਾਈਮ ਲੱਗ ਗਿਆ ਖੜ੍ਹੇ ਖੜ੍ਹੇ, ਅਤੇ ਵੈਸੇ ਵੀ ਵੇਲਣ 'ਤੇ ਜ਼ੋਰ ਲੱਗਦਾ। ਅਤੇ ਇਸ ਕਰਕੇ ਮੈਂ ਕਿਹਾ ਚਲੋ ਅੱਜ ਮੈਂ ਕੰਮ ਘੱਟ ਕਰਦੀ ਹਾਂ, ਥੋੜ੍ਹਾ ਜਿਹਾ ਹਲਕਾ ਫੁਲਕਾ ਹੀ ਕਰੂੰਗੀ। ਅੱਜ ਦਾ ਮੈਂ ਦਿਨ ਜਿਹੜਾ ਆਪਦੇ ਰੈਸਟ ਲਈ ਰੱਖੂੰਗੀ। ਸ਼ੂਜ਼ ਧੋਤੇ ਗਏ ਸੀ ਅਤੇ ਮੈਂ ਹੁਣ ਧੋ ਰਹੀ ਹਾਂ ਬਾਲਟੀ। ਬਾਲਟੀ ਵੀ ਬੇਟੇ ਦੀ ਜਿਹੜਾ ਹੋਸਟਲ 'ਚੋਂ ਲੈ ਕੇ ਆਇਆ ਸੀ, ਇਹ ਵੀ ਮੈਂ ਧੋਣੀ ਸੀਗੀ। ਇਹ ਵੀ ਐਂ ਰੱਖੀ ਪਈ ਸੀ ਵੀ ਚਲੋ ਦਿਨ ਖੁੱਲ੍ਹਣ ਤੋਂ ਫਿਰ ਮੈਂ ਧੋਣੀ ਧੋਣੀ, ਵੀ ਚਲੋ ਹਾਲੇ ਕਿਹੜਾ ਜ਼ਰੂਰੀ ਹੈ। ਫਿਰ ਮੈਂ ਕਿਹਾ ਹੁਣ ਧੋ ਕੇ ਇਹਨੂੰ ਰੱਖਦਾਂ। ਇੰਨੀ ਜ਼ਿਆਦਾ ਤਾਂ ਗੰਦੀ ਨਹੀਂ ਸੀਗੀ, ਕਿਉਂਕਿ ਦੀਵਾਲੀ ਵੇਲੇ ਵੀ ਮੈਂ ਸਾਫ਼ ਕਰਕੇ ਉਹਨੂੰ ਦਿੱਤੀ ਸੀ, ਧੋ ਕੇ ਭੇਜੀ ਸੀ, ਅਤੇ ਇੰਨੀ ਜ਼ਿਆਦਾ ਗੰਦੀ ਨਹੀਂ ਸੀ ਅਤੇ ਬਹੁਤ ਜਲਦੀ ਇਹ ਸਾਫ਼ ਹੋ ਗਈ। ਅਤੇ ਇਹਨੂੰ ਸਾਫ਼ ਕਰਨ ਲਈ ਨਾ, ਬਾਲਟੀ ਸਾਫ਼ ਕਰਨ ਲਈ ਅਤੇ ਸ਼ੂਜ਼ ਨੂੰ ਧੋਣ ਲਈ ਮੈਂ ਉਹ ਯੂਜ਼ ਕੀਤਾ, ਆਪਣੇ ਘਰੇ ਜਿਵੇਂ ਚਿੱਟੀਆਂ ਬੋਰੀਆਂ ਹੁੰਦੀਆਂ ਨੇ ਰੇਹ ਵਾਲੀਆਂ, ਉਹਦਾ ਰੇਹ ਇੱਕ ਪੀਸ ਕੱਟ ਕੇ ਉਹਦਾ ਕੁੱਚਾ ਸਕਰੱਬ ਜਿਹਾ ਮੈਂ ਬਣਾਇਆ ਹੋਇਆ, ਉਹ ਨਾਲ ਬਹੁਤ ਵਧੀਆ ਸਫਾਈ ਹੁੰਦੀ ਹੈ। ਮੈਂ ਸ਼ੂਜ਼ ਧੋਣੇ ਹੋਣ, ਸ਼ੂਜ਼ ਦੇ ਵਿੱਚ ਵੀ ਦੇਖੋ ਆਪਾਂ ਉਹ ਵਿੱਚੋਂ ਵੀ ਸਾਫ਼ ਕਰ ਸਕਦੇ ਹੋ ਕੁੱਚੇ ਨਾਲ, ਉਸ ਬਰੱਸ਼ ਵਗੈਰਾ ਵਿੱਚ ਜਾਂਦਾ ਨਹੀਂ ਅਤੇ ਸ਼ੂਜ਼ ਫਟਣ ਦਾ ਵੀ ਡਰ ਨਹੀਂ ਰਹਿੰਦਾ। ਉਹੀ ਸਕਰੱਬ ਨਾਲ, ਬੋਰੀ ਵਾਲੇ ਸਕਰੱਬ ਨਾਲ ਮੈਂ ਧੋਤਾ, ਬਹੁਤ ਵਧੀਆ ਧੋਤਾ ਗਿਆ। ਇੱਕ ਵਾਰ ਨਵਾਂ ਨਵਾਂ ਜਿਹਾ ਜੋ ਆਪਾਂ ਉਹ ਲਾਉਂਦੇ ਹਾਂ ਨਾ ਬੋਰੀ ਵਾਲਾ ਕੋਈ ਵੀ ਪੱਲੜ ਵਗੈਰਾ ਕੁਛ, ਉਦੋਂ ਥੋੜ੍ਹਾ ਜਿਹਾ ਹਾਰਡ ਜਿਹਾ ਹੁੰਦਾ। ਉਸ ਤੋਂ ਬਾਅਦ ਜਿਵੇਂ ਜਿਵੇਂ ਯੂਜ਼ ਕਰਦੇ ਹਾਂ, ਉਹ ਬਹੁਤ ਹੀ ਵਧੀਆ ਕੰਮ ਕਰਦਾ। ਹੁਣ ਧੋ ਰਹੀ ਹਾਂ ਸਾਬਣਦਾਨੀ, ਇਹ ਵੀ ਕਈ ਹੋਈਆਂ ਪਈਆਂ ਸੀ।
ਸ਼ੂਜ਼ ਵੀ ਧੋਤੇ ਗਏ। ਬਹੁਤ ਨਾ ਮੈਨੂੰ ਘੋਲ ਹੋਈ ਪਈ ਸੀ ਕੰਮ ਕਰਨ ਦੀ, ਬਸ ਪਤਾ ਨਹੀਂ ਕੀ ਮੈਨੂੰ ਡਰ ਲੱਗਦਾ ਸੀ ਕੰਮ ਕਰਨ ਤੋਂ। ਅਤੇ ਇੱਧਰ ਬਾਲਟੀ ਵੀ ਧੋਤੀ, ਕਈ ਵਿੱਚ ਸੋਪ ਕੇਸ ਨੇ, ਦੋ ਮੱਗ ਸੀ ਧੋਣ ਵਾਲੇ, ਅਲੱਗ ਅਲੱਗ ਕਰਕੇ ਰੱਖਦੀ ਇਹਨਾਂ ਨੂੰ। ਸੋਪ ਕੇਸ 'ਤੇ ਨਾ ਉੱਪਰ ਸਾਬਣ ਜੰਮੀ ਪਈ ਸੀ, ਇੱਕ ਪਤਾ ਨਹੀਂ ਦੋ ਤਾਂ ਬੇਟਾ ਲੈ ਕੇ ਆਇਆ ਸੀ, ਇੱਕ ਉੱਪਰ ਵਾਲੇ ਬਾਥਰੂਮ 'ਚ ਸੀ। ਆਹ ਵਾਲੀ ਸੋਪ ਕੇਸ ਇੰਨੇ ਸਾਲ ਪੁਰਾਣੀ ਹੈ, ਬਹੁਤ ਸਾਲ ਪੁਰਾਣੀ ਸੋਪ ਕੇਸ ਹੈ। ਬਸ ਉਹੀ ਹੈ, ਜੇ ਆਪਾਂ ਇਹਨਾਂ ਨੂੰ ਸਫਾਈ ਕਰਦੇ ਰਹੀਏ ਟਾਈਮ ਟੂ ਟਾਈਮ ਹੈ ਨਾ, ਉੱਪਰ ਕੁਛ ਜੰਮਣ ਨਾ ਦੇਈਏ, ਤਾਂ ਇਹ ਵਧੀਆ ਰਹਿੰਦੀਆਂ ਨੇ। ਬਹੁਤ ਸਾਲ ਪੁਰਾਣੀ ਆ। Washing brush.
ਅਤੇ ਹੁਣ ਨਾ ਮੈਂ ਨੂਣਦਾਨੀ ਦੇ ਥੱਲੇ ਜਿਹੜਾ ਇਹ ਟਿਸ਼ੂ ਪੇਪਰ ਲਗਾਇਆ ਹੋਇਆ, ਨੈਪਕਿਨ ਲਗਾਇਆ ਹੋਇਆ, ਇਹ ਚੇਂਜ ਕਰਨਾ ਸੀਗਾ। ਹੁਣ ਨੂਣਦਾਨੀ ਦਾ ਮੈਂ ਢੱਕਣ ਮੈਂ ਧੋਤਾ, ਦੋ ਕੌਲੀਆਂ ਖਾਲੀ ਰਹਿੰਦੀਆਂ ਹੁੰਦੀਆਂ ਨੇ, ਉਹ ਵੀ ਮੈਂ ਧੋਤਾ। ਜੋ ਸਬਜ਼ੀ ਬਣਾਉਂਦੇ ਉਦੋਂ ਦੇਖਦੀ ਹੁੰਦੀ ਹਾਂ ਵੀ ਇਹ ਗੰਦਾ ਹੋਇਆ ਪਿਆ, ਚੇਂਜ ਕਰਨ ਵਾਲਾ, ਫਿਰ ਉਦੋਂ ਜਲਦਬਾਜ਼ੀ ਵਿੱਚ ਮੇਰਾ ਟਾਈਮ ਨਹੀਂ ਲੱਗਦਾ। ਫਿਰ ਮੈਂ ਕਿਹਾ ਚਲੋ ਅੱਜ ਹਲਕੇ ਫੁਲਕੇ ਕੰਮ ਹੀ ਮੈਂ ਰੱਖੇ ਨੇ, ਇਹ ਵੀ ਕਲੀਨ ਹੀ ਕਰਦਾ। ਬਸ ਨੂਣਦਾਨੀ ਧੋਣ ਦੀ ਲੋੜ ਨਹੀਂ। ਅਤੇ ਨੀਚੋਂ ਜੋ ਵੀ ਥੋੜ੍ਹਾ ਬਹੁਤ ਮਸਾਲਾ ਨੀਚੇ ਆ ਗਿਆ, ਨੈਪਕਿਨ ਨਾਲ ਸਾਫ਼ ਕਰਤਾ। ਨੈਪਕਿਨ ਪਿੱਛੇ ਕਰਕੇ ਇੰਨੀ ਜ਼ਿਆਦਾ ਗੰਦੀ ਨਹੀਂ ਹੋਈ। ਅਤੇ ਹੁਣ ਨਵਾਂ ਇਹ 'ਤੇ ਲਗਾ ਦਿੰਦੇ ਹੈਗੇ ਨੈਪਕਿਨ ਅਤੇ ਉੱਪਰ ਰੱਖ ਦੋ ਕੌਲੀਆਂ। ਦੋ ਕੌਲੀਆਂ ਮੈਂ ਖਾਲੀ ਰੱਖਦੀ ਹੁੰਦੀ ਹਾਂ। ਫਿਰ ਜਦੋਂ ਵੀ ਕੋਈ ਮਿਰਚ ਵਾਲੀ, ਹਲਦੀ ਵਾਲੀ ਕੌਲੀ ਖਾਲੀ ਹੁੰਦੀ, ਉਹਨੂੰ ਵਾਸ਼ ਕਰ ਦਿੰਦੇ। ਜਿਹੜੀ ਮੈਂ ਖਾਲੀ ਰੱਖਦੀ ਹੁੰਦੀ ਹਾਂ, ਉਹ ਉਹਦੇ ਵਿੱਚ ਪਾ ਦਿੰਦੀ ਹਾਂ। ਤਾਂ ਚੇਂਜ ਹੁੰਦੀ ਰਹਿੰਦੀ, ਰੋਟੇਸ਼ਨ ਹੁੰਦੀ ਰਹਿੰਦੀ ਹੈਗੀ। ਜਿਹੜੇ ਦੋ ਖਾਲੀ ਹੁੰਦੀ ਉਹ ਮੈਂ ਇੱਦਾਂ ਹੀ ਸਪੇਅਰ ਰੱਖਦੀ ਹੁੰਦੀ ਹੈਗੀ। ਨੂਣਦਾਨੀ ਹੋ ਗਈ ਸਾਫ਼, ਢੱਕਣ ਮੈਂ ਵਾਸ਼ ਕਰਤਾ, ਜਿਹੜੇ ਖਾਲੀ ਦੋ ਕੌਲੀਆਂ ਸੀ ਉਹ ਵੀ ਮੈਂ ਵਾਸ਼ ਕਰਤੀਆਂ ਸੀ। ਇੱਦਾਂ ਛੋਟੇ ਛੋਟੇ ਚਮਚ ਸਟੀਲ ਦੇ ਇਹਦੇ ਵਿੱਚ ਬਹੁਤ ਵਧੀਆ ਲੱਗਦੇ ਨੇ, ਪਰ ਜੇ ਵਧੀਆ ਸਟੀਲ ਹੋਵੇ ਤਾਂ ਫੇਰ ਹੀ ਨੂਣਦਾਨੀ ਵਿੱਚ ਰੱਖੇ, ਨਹੀਂ ਤਾਂ ਇਹਨਾਂ ਨੂੰ ਜਰ ਪੈ ਜਾਂਦੀਆਂ ਨੇ ਆਪਾਂ ਨਮਕ ਨਾਲ। ਨੂਣਦਾਨੀ ਹੋ ਗਈ ਬਿਲਕੁਲ ਸਾਫ਼। ਅਤੇ ਹੁਣ ਮੈਂ ਗੁੰਨ ਰਹੀ ਹਾਂ ਆਟਾ ਪਾਪੜੀ ਲਈ। ਇਹ ਹੈ ਤਾਂ ਇੱਕ ਦਿਨ ਪਹਿਲਾਂ ਦਾ ਕਲਿੱਪ ਹੈ, ਪਰ ਮੈਂ ਉਦੋਂ ਵੀਡੀਓ ਨਾ ਪਹਿਲਾਂ ਵਾਲੀ ਲੰਬੀ ਹੋ ਰਹੀ ਹੈ, ਇਸ ਕਰਕੇ ਮੈਂ ਐਡ ਨਹੀਂ ਕਰ ਉਹਦੇ ਵਿੱਚ, ਅੱਜ ਵਾਲੀ ਵੀਡੀਓ 'ਚ ਹੀ ਐਡ ਕਰ ਰਹੀ ਹਾਂ। ਇੱਕ ਦਿਨ ਪਹਿਲਾਂ ਬਣਾਈ ਸੀ ਮੈਂ ਪਾਪੜੀ। ਕਿੱਲੋ ਮੈਦਾ ਲੈ ਰਹੀ ਹਾਂ ਮੈਂ, ਉਹਦੇ ਵਿੱਚ ਮੈਂ ਅਜਵਾਇਣ ਪਾ ਲਈ ਕਰਸ਼ ਕਰਕੇ ਅਤੇ ਨਮਕ ਪਾ ਲਿਆ। ਨਮਕ ਅਜਵਾਇਣ ਨੂੰ ਮੈਦੇ ਵਿੱਚ ਕਰ ਲਾਂਗੇ ਮਿਕਸ। ਅਤੇ ਜਿਹੜਾ ਮੋਨ ਪਾਉਂਦੇ ਹੁੰਦੇ ਆਪਾਂ, ਯਾਨੀ ਕਿ ਘੀ ਪਾਉਂਦੇ ਹੁੰਦੇ ਹਾਂ, ਉਹਨੂੰ ਦੇਸੀ ਘਿਓ ਪਾ ਲਓ ਚਾਹੇ ਰਿਫਾਇੰਡ ਆਇਲ ਪਾ ਲਓ। ਮੈਂ ਪਾ ਰਹੀ ਹਾਂ ਦੇਸੀ ਘਿਓ, ਮੈਂ ਅੰਦਾਜ਼ੇ ਨਾਲ ਪਾ ਰਹੀ ਹਾਂ, ਨਹੀਂ ਤਾਂ ਇਹ ਪੈਂਦਾ ਹੁੰਦਾ ਚੌਥਾ ਹਿੱਸਾ ਮੈਦੇ ਦਾ।
ਅੱਛੀ ਤਰ੍ਹਾਂ ਮਸਲ ਲੂੰਗੀ। ਜਿਹੜਾ ਆਪਾਂ ਘਿਓ ਪਾਇਆ, ਮੋਨ ਪਾਇਆ, ਇਹਦੇ ਵਿੱਚ ਅੱਛੀ ਤਰ੍ਹਾਂ ਮਸਲ ਲੈਣਾ, ਸਾਰੇ ਮੈਦੇ ਵਿੱਚ ਮਿਕਸ ਕਰ ਲੈਣਾ। ਉਦੋਂ ਬਾਅਦ ਇਹਦਾ ਮੁੱਠੀ 'ਚ ਫੜ ਕੇ ਦੇਖਾਂਗੇ ਮੈਦਾ ਇਸ ਤਰ੍ਹਾਂ ਇਹ ਬਾਈਂਡ ਹੋਣਾ ਚਾਹੀਦਾ, ਇਹਦਾ ਲੱਡੂ ਬਣਨਾ ਚਾਹੀਦਾ, ਫਿਰ ਤੁਹਾਡਾ ਮੋਨ ਪਰਫੈਕਟ ਹੈ। ਜੇ ਇਹ ਖਿੰਡ ਰਿਹਾ ਮੈਦਾ, ਬਿਲਕੁਲ ਇਕੱਠਾ ਨਹੀਂ ਹੋ ਰਿਹਾ, ਤਾਂ ਫਿਰ ਮੋਨ ਘੱਟ ਹੈ, ਹੋਰ ਪਾਉਣਾ ਪਊਗਾ। ਅਤੇ ਹੁਣ ਇਹਨੂੰ ਕੋਸੇ ਜਿਹੇ ਪਾਣੀ ਨਾਲ ਗੁੰਨਦੀ ਹਾਂ। ਥੋੜ੍ਹਾ ਹਾਰਡ ਹੀ ਰੱਖਣਾ ਇਹ, ਰੋਟੀ ਦਾ ਆਟਾ ਜਿਵੇਂ ਹੁੰਦਾ ਉਸ ਤੋਂ ਹਾਰਡ ਹੀ ਗੁੰਨਿਆ ਜਾਂਦਾ। ਅਤੇ ਸਾਰਾ ਮੈਦਾ ਦੇਖੋ ਇਸ ਤਰ੍ਹਾਂ ਹੋ ਗਿਆ ਇਕੱਠਾ ਹੀ। ਅੱਛੀ ਤਰ੍ਹਾਂ ਇਹਨੂੰ ਮਸਲ ਲਾਂਗੇ। ਮਸਲ ਕੇ ਇਹਨੂੰ ਥੋੜ੍ਹੇ ਟਾਈਮ ਲਈ ਰੈਸਟ ਲਈ ਰੱਖ ਦਾਂਗੇ। ਉਸ ਤੋਂ ਬਾਅਦ ਫਿਰ ਇੱਕ ਵਾਰ ਦੁਬਾਰੇ ਇਹਨੂੰ ਮਸਲਾਂਗੇ, ਮੁੱਕੀ ਦੇਵਾਂਗੇ।
ਟਾਈਮ ਹੋ ਰਿਹਾ 4 ਵਜੇ ਦਾ, ਬਸ 5 ਮਿੰਟ ਰਹਿ ਗਏ 4 ਵਜੇ 'ਚ। ਤੇ ਮੈਂ ਆ ਗਈ ਬਾਹਰ ਵਾਲੇ ਕਿਚਨ 'ਚ, ਆਟਾ ਇੱਧਰ ਚੱਕ ਲਈ ਪਾਪੜੀ ਵਾਲਾ, ਪੂਰੇ ਬਣਾਉਂਗੀ ਪਾਪੜੀ। ਕਿਚਨ ਮੈਂ ਸੈਲਫ ਸਾਫ਼ ਕਰ ਲਈ ਸੀ, ਜਿੰਨੀ ਕੁ ਮੈਂ ਏਰੀਆ ਯੂਜ਼ ਕਰਨਾ ਉਹਨਾਂ ਕੁ ਮੈਂ ਕੱਪੜਾ ਮਾਰ ਕੇ ਸਾਫ਼ ਕਰ ਲਿਆ, ਕਿਉਂਕਿ ਮੈਂ ਸ਼ੈਲਫ 'ਤੇ ਹੀ ਵੇਲਣੀ ਪਾਪੜੀ, ਚੱਕਲੇ 'ਤੇ ਠੀਕ ਨਹੀਂ ਆਉਣੀ। ਇੱਧਰ ਦੇਖੋ ਬਹੁਤ ਵੱਜ ਰਿਹਾ। ਇੱਧਰ ਸਾਰਾ ਸੈਟਅਪ ਮੇਰਾ ਤਿਆਰ ਆ। ਇਹ ਹੈਗਾ ਆਟਾ ਪਾਪੜੀ ਲਈ, ਆਇਲ, ਇੱਧਰ ਜੋ ਭਾਂਡੇ ਮੈਨੂੰ ਚਾਹੀਦੇ ਹੋਣਗੇ ਮੈਂ ਸਾਰੇ ਰੱਖ ਲਏ ਨੇੜੇ ਆਪਦੇ। ਹੁਣ ਸ਼ੁਰੂ ਕਰਦੇ। ਪਹਿਲਾਂ ਮੈਂ ਪੇੜੇ ਕਰਕੇ ਰੱਖੂੰ, ਗੈਸ ਮੈਂ ਬਾਅਦ 'ਚ ਔਨ ਕਰੂੰ। ਪਹਿਲਾਂ ਪੇੜੇ ਕਰ ਲਾਂ, ਦੋ ਚਾਰ ਵੇਲ ਕੇ ਰੱਖ ਲਾਂ, ਫਿਰ ਉਸ ਤੋਂ ਬਾਅਦ ਮੈਂ ਗੈਸ ਔਨ ਕਰੂੰਗੀ। ਘੰਟਾ ਮੈਨੂੰ ਲੱਗ ਜੂ, 5 ਆਰਾਮ ਨਾਲ ਵੱਜ ਜਾਣਗੇ ਬਣਾਉਂਦੇ ਬਣਾਉਂਦੇ। ਪੇੜੇ ਸਾਰੇ ਹੋ ਗਏ, ਹੁਣ ਵੇਲਣ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਜ਼ੋਰ ਬਹੁਤ ਲੱਗਦਾ, ਬਾਹਾਂ ਦੁਖਣ ਲੱਗ ਗਈਆਂ। ਖਾਣਾ ਸੌਖਾ, ਬਣਾਉਣਾ ਬਹੁਤ ਔਖਾ। ਹੁਣ ਵੇਲਦੇ ਹਾਂ, ਪੂਰਾ ਜ਼ੋਰ ਲੱਗੂਗਾ ਕਿਉਂਕਿ ਆਟਾ ਥੋੜ੍ਹਾ ਨਾ ਹਾਰਡ ਹੁੰਦਾ ਹੈ, ਨੋਰਮਲ ਆਟੇ ਨਾਲੋਂ ਥੋੜ੍ਹਾ ਜਿਹਾ ਕਰੜਾ ਗੁੰਨਣਾ ਪੈਂਦਾ। ਸ਼ੈਲਫ 'ਤੇ ਵੇਲੂੰਗੀ। ਇਹਨੂੰ ਆਪਾਂ ਚੱਕਲੇ 'ਤੇ ਚੱਕ ਕੇ ਨਹੀਂ ਕਰ ਸਕਦੇ, ਮੈਦਾ ਨਾ ਚੱਕਾਂਗੇ ਤਾਂ ਸੁੰਗੜ ਜਾਂਦਾ, ਇਹਨੂੰ ਸ਼ੈਲਫ 'ਤੇ ਹੀ ਵੇਲਣਾ ਹੁੰਦਾ।
ਅਤੇ ਉਹਨਾਂ ਦਾ ਸ਼ੈਲਫ 'ਤੇ ਮੈਂ ਇਹ ਵੇਲ ਰਹੀ ਹਾਂ। ਚੱਕਲੇ 'ਤੇ ਠੀਕ ਨਹੀਂ ਹੁੰਦਾ, ਕਿਉਂਕਿ ਚੱਕਲੇ 'ਤੇ ਆਪਾਂ ਵਾਰੀ ਵਾਰੀ ਚੱਕਾਂਗੇ ਤਾਂ ਫਿਰ ਉਹ ਨਾ ਮੈਦੇ ਕਰਕੇ ਸ਼ਰਿੰਕ ਹੋ ਜਾਂਦੀ ਰੋਟੀ, ਸੁੰਗੜ ਜਾਂਦੀ ਹੈ। ਇਸ ਕਰਕੇ ਮੈਂ ਸ਼ੈਲਫ 'ਤੇ ਹੀ ਵੇਲਦੀ ਹੁੰਦੀ ਹਾਂ। ਬਿਨਾਂ ਚੱਕੇ ਵੇਲਾਂਗੇ ਤਾਂ ਵਧੀਆ ਵੇਲੀ ਜਾਊ। ਜਿੰਨੇ ਸਟ੍ਰੈਚ ਹੁੰਦੇ ਇਹਨੂੰ ਬਹੁਤ ਪਤਲੀ ਵੇਲਾਂਗੇ। ਜਿੰਨਾ ਸਟ੍ਰੈਚ ਹੋਊਗਾ ਇਹਨੂੰ ਕਰੀ ਜਾਣਾ, ਉਨਾ ਵਧਾਈ ਜਾਣੀ ਇਹ ਰੋਟੀ, ਜਿੰਨੀ ਵੱਧ ਤੋਂ ਵੱਧ ਵਧੇ, ਪਤਲੀ, ਬਿਲਕੁਲ ਪਤਲੀ ਰੱਖਣੀ ਆ। ਔਰ ਉਸ ਤੋਂ ਬਾਅਦ ਫੋਕ ਨਾਲ ਮੈਂ ਇਹਦੇ ਵਿੱਚ ਕਰ ਦੂੰਗੀ ਹੋਲਸ, ਜਿਵੇਂ ਆਪਾਂ ਪੀਜ਼ਾ ਬੇਸ 'ਚ ਕਰਦੇ ਹੁੰਦੇ ਹਾਂ, ਤਾਂ ਕਿ ਰੋਟੀ ਵਾਂਗੂ ਫੁੱਲੇ ਨਾ। ਅਤੇ ਫਿਰ ਇਹਨੂੰ ਚੌਰਸ ਕੱਟ ਲਓ, ਜਿਵੇਂ ਮੱਠੀਆਂ ਕੱਟਦੇ ਹੁੰਦੇ, ਚੌਰਸ ਕੱਟੂ। ਮੈਂ ਇਕੱਲੀ ਜਾਣੀ ਆ, ਮੈਂ ਇੱਕ ਚੌਰਸ ਹੀ ਕੱਟੂ ਤਾਂ ਕਿ ਮੇਰਾ ਜਲਦੀ ਕੰਮ ਹੋ ਜੇ। ਤੁਸੀਂ ਗੋਲ ਵੀ ਕੱਟ ਸਕਦੇ ਹੋ ਕਿਸੇ ਗਲਾਸ ਜਾਂ ਗਲਾਸੀ ਦੀ ਸ਼ੇਪ ਨਾਲ, ਹੈ ਨਾ, ਕਿਸੇ ਢੱਕਣ ਨਾਲ ਗੋਲ ਵੀ ਕਰ ਸਕਦੇ ਹੋ, ਉਹ ਵੀ ਕੰਮ ਵੱਧ ਜਾਂਦਾ, ਜਿਹੜਾ ਆਟਾ ਬਚ ਜਾਂਦਾ, ਦੁਬਾਰਾ ਫੇਰ ਪੇੜਾ ਕਰਨਾ ਪੈਂਦਾ। ਮੈਂ ਤਾਂ ਚੌਰਸ ਕੱਟ ਲੈਂਦੀ ਫਟਾਫਟ, ਕਿਉਂਕਿ ਮੈਨੂੰ ਹੁੰਦਾ ਮੈਂ ਇਕੱਲੀ ਜਾਣੀ ਵੀ ਜਲਦੀ ਕੰਮ ਹੋਵੇ। ਬਾਕੀ ਟੇਸਟ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ, ਸਿਰਫ ਸ਼ੇਪ ਦੀ ਹੁੰਦਾ ਕਿ ਪਰ ਤੁਹਾਨੂੰ ਜੋ ਪਸੰਦ ਆ ਤੁਸੀਂ ਉਹ ਵੇਲ ਲਓ। ਮੈਂ ਇਸ ਤਰ੍ਹਾਂ ਚੌਰਸ ਹੀ ਰੱਖਦੀ ਹੁੰਦੀ ਹਾਂ। ਇੱਕ ਰੋਟੀ ਦੇਖੋ ਹੋਰ ਮੈਂ ਤੁਹਾਨੂੰ ਵੇਲ ਕੇ ਦਿਖਾ ਦਿੰਦੀ ਹਾਂ। ਇਹਦੇ ਵਿੱਚ ਵੀ ਵੇਲ ਕੇ ਬਸ ਆਪਾਂ ਫੋਕ ਨਾਲ ਇਹਨੂੰ ਪ੍ਰਿਕ ਕਰ ਲਾਂਗੇ, ਗਲੀਆਂ ਕਰ ਲਾਂਗੇ ਤਾਂ ਕਿ ਫੁੱਲੇ ਨਾ। ਆਪਣੀ ਪਾਪੜੀ ਜਿਹੜੀ ਬਹੁਤ ਕ੍ਰਿਸਪ ਬਣੂਗੀ।
ਤੇ ਇਹਨੂੰ ਵੀ ਮੈਂ ਚੌਰਸ ਹੀ ਕੱਟ ਰਹੀ ਹਾਂ। ਤੁਸੀਂ ਛੋਟੇ ਛੋਟੇ ਪੇੜੇ ਲੈ ਕੇ ਗੋਲ ਵੇਲ ਲਓ, ਚਾਹੇ ਕਿਸੇ ਢੱਕਣ ਨਾਲ, ਗਲਾਸੀ ਨਾਲ ਤੁਸੀਂ ਗੋਲ ਕੱਟ ਲਓ, ਉਹ ਵੀ ਵਧੀਆ ਲੱਗਦੀ ਹੈ। ਪਰ ਜੇ ਚਲੋ ਸਾਨੂੰ ਐਂ ਅਸੀਂ ਘਰੇ ਹੀ ਖਾਣੀ ਹੈ, ਜੇ ਤੁਸੀਂ ਆਪਾਂ ਗੈਸਟ ਨੂੰ ਕਿਸੇ ਨੂੰ ਸਰਵ ਕਰਨੀ ਹੈ ਤਾਂ ਛੋਟੀ ਛੋਟੀ ਪਾਪੜੀ ਤੁਸੀਂ ਨਿੱਕੇ ਨਿੱਕੇ ਗੋਲ ਗੋਲ ਵੇਲੋ, ਬਹੁਤ ਹੀ ਵਧੀਆ ਲੱਗਣਗੀਆਂ। ਅਤੇ ਪਾਪੜੀਆਂ ਸਾਰੀਆਂ ਮੈਂ ਵੇਲ ਲਈਆਂ ਅਤੇ ਹੁਣ ਮੈਂ ਕਰੂੰਗੀ ਫਰਾਈ। ਫਰਾਈ ਮੈਂ ਕਰ ਚੁੱਕੀ ਅੱਧੀਆਂ ਕੁ ਪਹਿਲਾਂ, ਅੱਧੀਆਂ ਮੈਂ ਵੇਲ ਲਈਆਂ ਸੀਗੀਆਂ, ਅੱਧੀਆਂ ਵੇਲ ਕੇ ਫਿਰ ਮੈਂ ਗੈਸ ਔਨ ਕੀਤਾ ਅਤੇ ਘਿਓ ਗਰਮ ਧਰਿਆ, ਰਿਫਾਇੰਡ ਵਿੱਚ ਮੈਂ ਕਰ ਰਹੀ ਹਾਂ ਫਰਾਈ। ਫਿਰ ਮੈਂ ਸ਼ੁਰੂ ਕੀਤੀਆਂ ਸੀ ਫਰਾਈ ਕਰਨੀ, ਜਦੋਂ ਅੱਧੀਆਂ ਪਾਪੜੀਆਂ ਵੇਲਤੀਆਂ, ਕੱਟਤੀਆਂ ਸੀ, ਮੈਂ ਕਿਹਾ ਫਿਰ ਨਹੀਂ ਤਾਂ ਉਹ ਤੇਲ ਗਰਮ ਹੋਈ ਜਾਣਾ ਅਤੇ ਮੇਰਾ ਕੰਮ ਨਹੀਂ ਇੱਧਰੋਂ ਵੇਲ ਵੇਲ ਕੇ ਤਿਆਰ ਨਹੀਂ ਹੋਣੀਆਂ। ਇਹਨਾਂ ਨੂੰ ਕਰਦੇ ਫਰਾਈ। ਆਪਾਂ ਇਕੱਠੇ ਹੀ ਪਾ ਦਿੰਦੇ ਹੁੰਦੇ ਕਿ ਉਹ ਵੀ ਚੀਜ਼ ਜੁੜਦੇ ਨਹੀਂ ਹੈਗੇ, ਜਿਵੇਂ ਆਪਾਂ ਆਪਣੇ ਗਰਮ ਤੇਲ 'ਚ ਘਿਓ 'ਚ ਛੱਡਦੇ ਹਾਂ ਨਾ, ਆਪਣੇ ਆਪ ਅਲੱਗ ਅਲੱਗ ਹੋ ਜਾਂਦੀਆਂ ਨੇ। ਚਾਹੇ ਤੁਸੀਂ ਗੁੱਛਾ ਇਕੱਠਾ ਹੀ ਪਾ ਦਿਓ, ਵਿੱਚ ਨਹੀਂ ਜਾ ਕੇ ਜੁੜਦੀਆਂ, ਅਲੱਗ ਅਲੱਗ ਹੋ ਜਾਂਦੀਆਂ ਨੇ। ਅਤੇ ਇਹਨਾਂ ਨੂੰ ਕਰ ਲਾਂਗੇ ਫਰਾਈ। ਫਰਾਈ ਆਪਾਂ ਜ਼ਿਆਦਾ ਤੇਜ਼ ਗੈਸ 'ਤੇ ਕਰਨੀਆਂ ਨੇ, ਮੀਡੀਅਮ 'ਤੇ ਨਹੀਂ ਕਰਨੀਆਂ। ਦੇਖੋ ਇੱਧਰ ਇੰਨੀਆਂ ਤਾਂ ਮੈਂ ਫਰਾਈ ਕਰੀਆਂ ਪਈਆਂ ਨੇ, ਬਸ ਇੰਨੀਆਂ ਕੁ ਰਹਿ ਗਈਆਂ। ਅਤੇ ਇਹਨਾਂ ਨੂੰ ਵੀ ਫਰਾਈ ਕਰ ਲੈਣਾ, ਬਸ ਹੌਲੀ ਹੌਲੀ ਇਹਨਾਂ ਦਾ ਕਲਰ ਚੇਂਜ ਹੁੰਦਾ ਜਾਊਗਾ ਅਤੇ ਬਹੁਤ ਜ਼ਿਆਦਾ ਕ੍ਰਿਸਪੀ ਪਾਪੜੀ ਬਣਦੀ ਆ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ। ਇੱਕ ਵਾਰ ਬਣਾ ਕੇ ਬਸ ਡੱਬੇ 'ਚ ਤੁਸੀਂ ਪਾ ਕੇ ਰੱਖ ਲਓ, ਫਿਰ ਚਾਹੇ ਤੁਸੀਂ ਰੋਜ਼ ਖਾਓ, ਚਾਹੇ ਹਫ਼ਤੇ 'ਚ ਇੱਕ ਦਿਨ ਖਾਓ, ਚਾਹੇ ਤੁਸੀਂ ਮਹੀਨਾ ਚਲਾਓ, ਹੈ ਨਾ, ਬਿਲਕੁਲ ਇਹ ਖਰਾਬ ਨਹੀਂ ਹੁੰਦੀ ਹੈਗੀ, ਨਾ ਕੋਈ ਟੇਸਟ ਦਾ ਫਰਕ ਪੈਂਦਾ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਕਲਰ ਵੀ ਕਿੰਨਾ ਸੋਹਣਾ ਆ ਗਿਆ। ਸ਼ੇਪ ਨਹੀਂ ਮੈਟਰ ਕਰਦੀ ਹੈਗੀ, ਬਸ ਜੇ ਆਪਣੇ ਮੂਨ ਸਹੀ ਪਿਆ ਹੋਇਆ ਨਾ ਤਾਂ ਟੇਸਟ ਆਪਣਾ ਵਧੀਆ ਲੱਗਦਾ, ਕ੍ਰਿਸਪ ਬਣਦੀ ਹੈ ਫਿਰ। ਸਾਰੀ ਗੱਲ ਮੂਨ 'ਤੇ ਹੀ ਹੁੰਦੀ ਇਹਦੀ। ਅਤੇ ਹੁਣ ਜਿਹੜੇ ਰਹਿੰਦੀਆਂ ਨੇ ਇਹ ਵੀ ਕਰ ਲੈਂਦੇ ਫਰਾਈ। ਦੇਖੋ ਮੈਂ ਇਕੱਠੇ ਗੁੱਛੇ ਪਾ ਰਹੀ ਹਾਂ, ਪਰ ਅੰਦਰ ਕਿ ਤੇਲ 'ਚ ਆ ਕੇ ਅਲੱਗ ਅਲੱਗ ਹੋ ਜਾਣਗੇ ਸਾਰੇ।
ਟਾਈਮ ਹੋ ਗਿਆ 4:50 ਦਾ, 10 ਮਿੰਟ ਰਹਿ ਗਏ 5 ਵਜੇ 'ਚ। ਮੈਂ ਤੁਹਾਨੂੰ ਕਿਹਾ ਸੀ ਨਾ ਘੰਟਾ ਲੱਗੂ, ਘੰਟਾ ਲੱਗਿਆ ਪੂਰਾ। ਆ ਮੋਢਿਆਂ ਦੀ ਔਰ ਬਾਹਾਂ ਦੀ ਬੱਸ ਹੋ ਗਈ ਬਿਲਕੁਲ, ਬਹੁਤ ਜ਼ੋਰ ਲੱਗਦਾ। ਪਾਪੜੀ ਬਣ ਗਈ, ਪਾਪੜੀ ਪਾਪੜੀ ਕਰਤੀ। ਆ ਜਾਓ ਮੇਰੀਆਂ ਭੈਣਾਂ, ਤੁਹਾਡੇ ਲਈ ਆਫਰ ਆ, ਚਾਟ ਪਾਪੜੀ ਖਾ ਲਓ। ਮੇਰੀ ਪਾਪੜੀ ਮੇਰੇ ਘਰੇ ਹਮੇਸ਼ਾ ਟ੍ਰੈਂਡਿੰਗ 'ਚ ਰਹਿੰਦੀ ਹੈ, ਆਲ ਟਾਈਮ ਫੇਵਰੇਟ ਹੈ। ਕਦੋਂ ਮਰਜ਼ੀ ਖਵਾ ਦਿਓ ਘਰਦਿਆਂ ਨੂੰ, ਸਾਰੇ ਖਾ ਕੇ ਖੁਸ਼ ਨੇ। ਮੈਨੂੰ ਵੀ ਅੱਛੀ ਲੱਗਦੀ, ਪਰ ਹੁਣ ਮੈਂ ਰੋਜ਼ ਨਹੀਂ ਖਾ ਸਕੂੰਗੀ, ਵੀਕ 'ਚ ਇੱਕ ਦਿਨ ਜਾਂ 2 ਦਿਨ ਖਾਇਆ ਕਰੂੰਗੀ। ਇੰਨੀ ਸਾਰੀ ਪਾਪੜੀ ਬਣ ਗਈ। ਇਹ ਲਗਭਗ ਕਿਲੋ ਮੈਦਾ ਸੀ, ਕਿਲੋ ਮੈਦੇ ਦੀ ਇੰਨੀ ਬਣ ਗਈ। ਹੁਣ ਇਹਨੂੰ ਠੰਡੀ ਹੋ ਗਈ ਜਦੋਂ ਡੱਬੇ ਵਿੱਚ ਪਾ ਕੇ ਸਟੋਰ ਕਰ ਲਾਂਗੇ। ਮਹੀਨਾ ਖਾਓ, 15 ਦਿਨ ਖਾਓ, ਜਿੰਨੇ ਦਿਨ ਮਰਜ਼ੀ ਖਾਓ, ਚੱਲੂਗੀ ਜਿੰਨੇ ਦਿਨ ਚੱਲੂਗੀ, ਡਿਪੈਂਡ ਕਰਦਾ ਮਹੀਨਾ ਤੱਕ ਕਿੱਥੇ ਜਾਂਦੀ ਆ। ਕਿਹਦੀ ਕਿਹਦੀ ਚਾਟ ਪਾਪੜੀ ਫੇਵਰੇਟ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸਾਡੀ ਫੈਮਿਲੀ ਦੀ, ਮੇਰੇ ਪਰਿਵਾਰ ਵਿੱਚ ਇਹ ਬਹੁਤ ਜ਼ਿਆਦਾ ਫੇਵਰੇਟ ਹੈ ਔਰ ਖਾਸ ਕਰ ਮੇਰੇ ਹੱਥ ਦੀ। ਦਵਿੰਦਰ ਕਹਿੰਦੇ ਤੇਰੇ ਹੱਥ ਦੀ ਪਾਪੜੀ ਅੱਗੇ ਮਾਨਸਾ ਦੇ ਰਾਮ ਸ਼ਾਮ ਸਭ ਫੇਲ ਨੇ, ਕਹਿੰਦੇ ਇਹ ਜਿਹਾ ਟੇਸਟ ਮਾਨਸਾ ਵੀ ਨਹੀਂ ਮਿਲਦਾ ਹੈਗਾ ਜਿਹੇ ਘਰੇ ਬਣ ਕੇ ਤਿਆਰ ਹੁੰਦੀ ਹੈ।
ਸੋ ਬਣੀ ਵੀ ਬਹੁਤ ਬਹੁਤ ਜ਼ਿਆਦਾ ਕ੍ਰਿਸਪੀ ਹੈ, ਬਿਲਕੁਲ ਐਂ ਭੁਰਦੀ। ਬਸ ਸਿਰਫ ਮੋਨ ਦਾ ਪਰਫੈਕਟ ਹੋਣਾ ਜ਼ਰੂਰੀ ਹੈ ਇਹਦੇ ਵਿੱਚ। ਮੋਨ ਪਰਫੈਕਟ ਹੈ ਤਾਂ ਪਾਪੜੀ ਬਿਲਕੁਲ ਪਰਫੈਕਟ ਬਣੂ। ਸ਼ੇਪ ਕੋਈ ਮੈਟਰ ਨਹੀਂ ਕਰਦੀ ਹੈ ਨਾ, ਚਾਹੇ ਚੌਰਸ ਕੱਟੋ, ਚਾਹੇ ਗੋਲ ਕੱਟੋ, ਜੋ ਮਰਜ਼ੀ ਕਰੋ, ਬਸ ਮੋਨ ਮੇਨ ਚੀਜ਼ ਇਹਦੇ ਵਿੱਚ। ਆਪਾਂ ਜਦੋਂ ਘੀ ਪਾਉਂਦੇ ਹਾਂ, ਮੈਦਾ ਗੁੰਨਦੇ ਹਾਂ, ਉਹ ਚੀਜ਼ ਪਰਫੈਕਟ ਹੋਣੀ ਚਾਹੀਦੀ ਹੈ। ਚਲੋ ਜੀ, ਹੁਣ ਚੱਲਦੇ ਹਾਂ, ਸਮਾਨ ਅੰਦਰ ਲੈ ਕੇ ਕਿਚਨ ਸਾਫ਼ ਕਰਦੇ ਹਾਂ, ਸ਼ਾਮ ਦੀ ਸਬਜ਼ੀ ਤਿਆਰੀ ਕਰੂੰਗੀ। ਸਬਜ਼ੀ ਪਈ ਹੈ, ਰਾਜਮਾ ਬਣਾਈ ਸੀ, ਪਰ ਦਵਿੰਦਰ ਕਹਿੰਦਾ ਐਗ ਕਰੀ ਬਣਾ ਲਿਓ। ਐਗ ਕਰੀ ਬਣਾਉ, ਵਾਕ ਕਰਦੀ ਹਾਂ, ਕਰਦੇ ਹਾਂ ਹੋਰ ਕੰਮ ਧੰਦੇ ਸ਼ੁਰੂ ਆਪਦੇ। ਟਾਈਮ ਹੋ ਰਿਹਾ 3:45 ਦਾ ਅਤੇ ਮੈਂ ਲੱਗ ਗਈ ਸਬਜ਼ੀ ਤਿਆਰੀ ਕਰਨ। ਸਬਜ਼ੀਆਂ ਦੀ, ਤਿੰਨ ਸਬਜ਼ੀਆਂ ਦੀ ਮੈਂ ਤਿਆਰੀ ਕਰ ਰਹੀ ਹਾਂ। ਜਿਹੜੀ ਮੈਂ ਹੁਣ ਸ਼ਾਮ ਨੂੰ ਬਣਾਉਂਗੀ, ਉਹ ਬਣਾਉਂਗੀ ਬੇਸਣ ਗੱਟਾ। ਬੇਟੇ ਦੀ ਡਿਮਾਂਡ ਆਈ, ਮੰਮਾ ਬੇਸਣ ਗੱਟਾ ਬਣਾਓ, ਖਾਧਾ ਨਹੀਂ, ਬਹੁਤ ਟਾਈਮ ਹੋ ਗਿਆ। ਬੇਸਣ ਗੁੰਨ ਕੇ ਨਾ ਉਹਦੀ ਰੋਟੀ ਵੇਲ ਕੇ ਅਤੇ ਛੋਟੇ ਛੋਟੇ ਟੁਕੜੀਆਂ ਕੱਟਾਂਗੇ, ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰੂੰਗੀ। ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਕਈ ਵਾਰ ਕੋਈ ਸਬਜ਼ੀ ਨਹੀਂ ਹੁੰਦੀ ਆ, ਸਬਜ਼ੀ ਖਾ ਖਾ ਬੋਰ ਹੋ ਚੁੱਕੇ ਹੁੰਦੇ ਆ, ਤਾਂ ਸਬਜ਼ੀ ਬਣਾਈਏ, ਬਹੁਤ ਵਧੀਆ ਲੱਗਦੀ ਖਾਣ 'ਚ ਵੀ, ਬਹੁਤ ਟੇਸਟੀ ਲੱਗਦੀ ਹੈ। ਇੱਕ ਪੱਤਾ ਗੋਭੀ ਪਈ ਸੀ ਫਰਿੱਜ ਵਿੱਚ, ਮੰਗਾਈ ਤਾਂ ਸੀ ਕਿ ਸੈਂਡਵਿਚ ਵਗੈਰਾ ਬਣਾਉਣਾ, ਕਈ ਵਾਰ ਉਹ 'ਚ ਪੈ ਜਾਂਦੀ ਹੈ, ਪਰ ਉਹ ਅੱਧਾ ਕੁ ਫੁੱਲ ਪਿਆ ਸੀ, ਫਿਰ ਮੈਂ ਕੱਟ ਕੇ ਉਹ ਰੱਖ ਕੇ ਆਈ ਹਾਂ। ਮੈਂ ਕਿਹਾ ਸਵੇਰੇ ਉਹ ਬਣ ਜੂਗੀ। ਮਟਰ ਕੱਢ ਲੈਂਦੇ, ਆਲੂ ਮਟਰ ਬਣ ਜਾਣਗੇ, ਕੁਛ ਪੱਤਾ ਗੋਭੀ 'ਚ ਪੈ ਜਾਣਗੇ। ਇਹ ਵੀ ਮੰਗਾਏ ਨੂੰ ਕਈ ਦਿਨ ਹੋ ਗਏ, ਫਿਰ ਪਏ ਪਏ ਨਾ ਹੋਰ ਗਿੱਲੇ ਗਿੱਲੇ ਜਿਹੇ ਹੋ ਜਾਂਦੇ ਨੇ। ਮੈਂ ਕਿਹਾ ਕੱਢ ਕੇ ਰੱਖ ਲਾਂ, ਜੇ ਕੱਢ ਕੇ ਰੱਖੇ ਹੋਣਗੇ ਤਾਂ ਕਿਵੇਂ ਨਾ ਕਿਵੇਂ ਯੂਸ ਹੋ ਹੀ ਜਾਂਦੇ ਫਟਾਫਟ, ਫਿਰ ਆਪਾਂ ਉਹ ਸਬਜ਼ੀ ਬਣਾ ਲੈਂਦੇ ਹਾਂ। ਹਜੇ ਪਿਆਜ਼ ਵੀ ਛਿੱਲਣ ਵਾਲੇ ਪਏ ਨੇ ਮੇਰੇ, ਦੇਖੋ ਜੇ ਟਾਈਮ ਲੱਗਿਆ ਤਾਂ ਹੁਣੇ ਛਿੱਲ ਕੇ ਰੱਖ ਲੂੰਗੀ। ਇੱਕ ਟਾਈਮ ਦੀ ਸਬਜ਼ੀ ਕਰਦਾ, ਦੂਜੇ ਟਾਈਮ ਦੀ ਟੈਨਸ਼ਨ ਖੜ੍ਹੀ ਹੋ ਜਾਂਦੀ ਹੈ ਨਾ। ਸਵੇਰ ਦੀ ਕਰ ਲਓ, ਸ਼ਾਮ ਦੀ ਟੈਨਸ਼ਨ, ਸ਼ਾਮ ਦੀ ਕਰ ਲਓ, ਸਵੇਰ ਦੀ ਟੈਨਸ਼ਨ, ਕੀ ਬਣਾਵਾਂਗੇ, ਕੀ ਬਣਾਈਏ, ਕੀ ਖਾਈਏ। ਇੱਕ ਹੁਣ ਜਿਵੇਂ ਸਰਦੀ ਚਲੀ ਗਈ, ਸਾਰੀਆਂ ਸਬਜ਼ੀਆਂ ਤੋਂ ਮਨ ਅੱਕਿਆ ਪਿਆ, ਕੁਛ ਵੀ ਨਹੀਂ ਚੰਗਾ ਲੱਗਦਾ, ਕੁਛ ਵੀ ਖਾਣ ਨੂੰ ਜੀਅ ਨਹੀਂ ਕਰਦਾ। ਗਾਜਰਾਂ, ਮਟਰ, ਗੋਭੀ, ਜੀਅ ਅੱਕਿਆ ਪਿਆ ਸਾਰਾ ਕਾਸੇ।
ਤੇ ਹੁਣ ਮੈਂ ਬਣਾ ਰਹੀ ਹਾਂ ਅੱਜ ਲਈ ਸ਼ਾਮ ਵਾਸਤੇ ਸਬਜ਼ੀ ਬੇਸਣ ਗੱਟੇ ਦੀ। ਇਹ ਮੈਂ ਲੈ ਰਹੀ ਕੌਲੀ ਕੁ ਬੇਸਣ, ਇਹਦੇ ਵਿੱਚ ਪਾ ਲਿਆ ਨੂਣ, ਮਿਰਚ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਥੋੜ੍ਹਾ ਜਿਹਾ ਇਹ ਪਾ ਲਿਆ। ਚਮਚਾ ਕੁ ਮੈਂ ਘਿਓ ਦਾ ਪਾ ਲੂੰ, ਚਮਚਾ ਜਾਂ 2 ਚਮਚੇ ਦੇਸੀ ਘਿਓ ਜਾਂ ਰਿਫਾਇੰਡ ਘਿਓ ਤੁਸੀਂ ਪਾ ਸਕਦੇ ਹੋ। ਕੋਸੇ ਜਿਹੇ ਪਾਣੀ ਨਾਲ ਇਹਨੂੰ ਗੁੰਨ ਲਾਂਗੇ, ਬਸ ਇੱਕ ਪੇੜਾ ਬਣ ਜੇ ਰੋਟੀ ਦਾ, ਇੰਨਾ ਕੁ ਵੱਡੀ ਸਾਰੀ ਰੋਟੀ ਦਾ ਇੱਕ ਪੇੜਾ ਬਣ ਜੇ। ਬਾਕੀ ਆਪਦੇ ਤੁਸੀਂ ਫੈਮਿਲੀ ਮੈਂਬਰ 'ਤੇ ਡਿਪੈਂਡ ਆ ਕਿੰਨੇ ਕੁ ਤੁਸੀਂ ਸਬਜ਼ੀ ਬਣਾਉਣੀ ਹੈ। ਇਹਦੇ ਵਿੱਚ ਤੁਸੀਂ ਜੀਰਾ ਵੀ ਪਾ ਸਕਦੇ ਹੋ, ਸਾਬਤ ਧਨੀਆ ਕੁੱਟ ਕੇ ਥੋੜ੍ਹਾ ਦਰਦਰਾ ਕਰਕੇ ਉਹ ਵੀ ਪਾ ਸਕਦੇ ਹੋ। ਮੈਂ ਨਹੀਂ ਪਾਉਂਦੀ, ਮੈਂ ਫਿਰ ਉਹ ਪਸੰਦ ਨਹੀਂ ਕਰਦੇ ਬੱਚੇ ਖੜਮੇ ਜਿਹੇ ਮਸਾਲੇ। ਇਹਨੂੰ ਮੈਂ ਗੁੰਨ ਲਿਆ, ਗੁੰਨ ਕੇ ਲਾਸਟ ਵਿੱਚ ਹੱਥ 'ਤੇ ਘਿਓ ਲਾ ਕੇ ਨਾ ਫਿਰ ਇਹਨੂੰ ਇੱਕ ਵਾਰ ਉਹ ਕਰ ਲੂੰ, ਤਾਂ ਕਿ ਹੱਥਾਂ ਨਾਲ ਜਿਹੜਾ ਬੇਸਣ ਲੱਗਿਆ ਉਤਰ ਜੇ, ਨਾਲ ਨਾ ਚਿਪਕੇ, ਅੱਛੀ ਤਰ੍ਹਾਂ ਇਹ ਬਾਈਂਡ ਹੋ ਜੇ ਸਾਰਾ। ਬਹੁਤ ਟੇਸਟੀ ਇਹਦੀ ਸਬਜ਼ੀ ਬਣਦੀ। ਕਈ ਵਾਰ ਕੋਈ ਸਬਜ਼ੀ ਨਹੀਂ ਹੁੰਦੀ ਜਾਂ ਆਪਾਂ ਸਬਜ਼ੀ ਖਾ ਕੇ ਬੋਰ ਹੋ ਚੁੱਕੇ ਹੁੰਦੇ ਹਾਂ, ਕਈ ਵਾਰ ਹੁੰਦਾ ਡਿਫਰੈਂਟ ਜਿਹੀ ਅਲੱਗ ਜਿਹੀ ਸਬਜ਼ੀ ਹੋਵੇ ਤਾਂ ਬਣਾਈਏ, ਬਹੁਤ ਵਧੀਆ ਸਬਜ਼ੀ ਬਣਦੀ ਫਿਰ ਇਹਦੀ। ਬਸ ਇਹਨੂੰ ਆਪਾਂ ਗੁੰਨ ਲਾਂਗੇ ਅੱਛੀ ਤਰ੍ਹਾਂ। ਬਸ ਇੱਕ ਪੇੜਾ ਇਹ ਮੈਂ ਕਰਿਆ, ਇੱਕ ਪੇੜਾ ਬਹੁਤ ਹੁੰਦਾ। ਅਤੇ ਇਹਨੂੰ ਆਪਾਂ ਥੋੜ੍ਹੇ ਟਾਈਮ ਬਾਅਦ ਇਹਨੂੰ ਵੇਲਦੇ ਹਾਂ। ਦੇਖੋ, ਇੱਦਾਂ ਮੈਂ ਵੇਲ ਲਈ, ਬਹੁਤ ਪਤਲੀ ਵੀ ਨਹੀਂ ਅਤੇ ਬਹੁਤ ਜ਼ਿਆਦਾ ਮੋਟੀ ਵੀ ਨਹੀਂ ਵੇਲਣੀ ਆਪਾਂ ਰੋਟੀ, ਮੀਡੀਅਮ ਜਿਹੀ ਰੋਟੀ ਵੇਲਣੀ। ਵੇਲ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਛੋਟੇ ਛੋਟੇ, ਜਿਵੇਂ ਆਪਾਂ ਪਨੀਰ ਦੇ ਪੀਸ ਕੱਟਦੇ ਹੋ ਨਾ, ਚੌਰਸ ਪੀਸ ਪਨੀਰ ਦੇ, ਇਸ ਤਰੀਕੇ ਨਾਲ ਇਹਨੂੰ ਕੱਟਾਂਗੇ।
ਛੋਟੇ ਛੋਟੇ ਪੀਸ ਕੱਟ ਲਾਂਗੇ। ਬਾਕੀ ਜਦੋਂ ਆਪਾਂ ਇਹਨੂੰ ਸਬਜ਼ੀ 'ਚ ਪਾਉਂਦੇ ਨਾ, ਪਾਵਾਂਗੇ ਤਾਂ ਇਹ ਪਾਣੀ 'ਚ ਜਾ ਕੇ ਯਾਨੀ ਕਿ ਹੋਰ ਵੀ ਜ਼ਿਆਦਾ ਵੱਡੇ ਹੋ ਜਾਣਗੇ ਸਾਈਜ਼ ਵਿੱਚ, ਇਸ ਕਰਕੇ ਬਹੁਤ ਜ਼ਿਆਦਾ ਵੱਡੇ ਨਾ ਤੁਸੀਂ ਕੱਟਿਓ ਪਹਿਲੀ, ਛੋਟੇ ਛੋਟੇ ਪੀਸ ਕੱਟਿਓ, ਕਿਉਂਕਿ ਜੇ ਸਬਜ਼ੀ ਬਣ ਗਈ ਥੋੜ੍ਹੇ ਜਿਹੇ ਹੋਰ ਵੱਡੇ ਹੋ ਜਾਂਦੇ ਨੇ ਸਾਈਜ਼ ਵਿੱਚ। ਬਸ ਇਹਦੇ ਵਿੱਚ ਕੋਈ ਮਿੱਠਾ ਸੋਡਾ, ਬੇਕਿੰਗ ਪਾਊਡਰ ਕੁਛ ਨਹੀਂ ਪਾਉਣਾ, ਇਕੱਲਾ ਨਮਕ, ਮਿਰਚ, ਹਲਦੀ, ਗਰਮ ਮਸਾਲਾ ਪਾ ਲਓ, ਕੋਈ ਹੋਰ ਮਸਾਲਾ, ਖੜ੍ਹੇ ਮਸਾਲੇ ਤੁਸੀਂ ਪਾਉਣੇ ਤਾਂ ਪਾ ਸਕਦੇ ਆਪਣੇ ਟੇਸਟ ਦੇ ਹਿਸਾਬ ਨਾਲ। ਦੇਖੋ, ਸਾਰਾ ਇਹ ਮੈਂ ਕੱਟ ਕੇ ਤਿਆਰ ਕਰ ਲਿਆ ਬੇਸਨ। ਇਸ ਤਰ੍ਹਾਂ ਛੋਟੇ ਛੋਟੇ ਪੀਸ ਕੱਟ ਲਾਂਗੇ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਦੇਖੋ, ਮਸਾਲਾ ਮੈਂ ਬਣਾ ਲਿਆ ਅਤੇ ਗ੍ਰੇਵੀ ਲਈ ਮੈਂ ਪਾਣੀ ਪਾਤਾ ਸਬਜ਼ੀ ਵਿੱਚ। ਜਦੋਂ ਪਾਣੀ 'ਚ ਉਬਾਲ ਆ ਜਾਏ ਨਾ, ਉਬਲਣ ਲੱਗ ਜੇ, ਫਿਰ ਆਪਾਂ ਇਹ ਬੇਸਣ ਵਾਲੀਆਂ ਜਿਹੜੀਆਂ ਟੁਕੜੀਆਂ ਕੱਟੀਆਂ ਨੇ ਇਹ ਪਾਵਾਂਗੇ, ਨਾਲ ਹੀ ਪਾ ਦਾਂਗੇ ਆਲੂ। ਜਿਵੇਂ ਆਪਾਂ ਆਲੂ ਮਟਰ ਬਣਾਉਂਦੇ ਹਾਂ, ਆਲੂ ਪਕੌੜੇ ਬਣਾਉਂਦੇ ਹਾਂ, ਸੇਮ ਉਸੇ ਤਰ੍ਹਾਂ ਹੀ ਸਬਜ਼ੀ ਬਣ ਜਾਂਦੀ ਆ, ਪਰ ਟੇਸਟ ਵਿੱਚ ਬਹੁਤ ਵਧੀਆ ਲੱਗਦੀ ਹੈਗੀ। ਅਤੇ ਇਹਨੂੰ ਆਪਾਂ ਕੁੱਕਰ ਬੰਦ ਕਰਕੇ ਮੈਂ ਵਿਸਲ ਲਵਾਉਂਗੀ।
ਦੇਖੋ, ਇੱਧਰ ਸਬਜ਼ੀ ਬਣ ਕੇ ਤਿਆਰ ਆ। ਜਿਹੜੇ ਆਪਾਂ ਬੇਸਣ ਦੀ ਬਣਾਈਆਂ ਸੀ ਬੜੀਆਂ ਜਾਂ ਬੇਸਣ ਗੱਟਾ, ਬਿਲਕੁਲ ਘੁਲਿਆ ਨਹੀਂ ਵਿੱਚ, ਉਵੇਂ ਜਿਵੇਂ ਪਿਆ। ਉਬਲਦੇ ਪਾਣੀ ਵਿੱਚ ਪਾ ਦਈਏ ਬਸ, ਫੇਰ ਨਹੀਂ ਘੁਲਦਾ, ਠੰਡੇ ਪਾਣੀ ਵਿੱਚ ਨਾ ਪਾਓ। ਅਤੇ ਬਹੁਤ ਹੀ ਟੇਸਟੀ ਇਹ ਸਬਜ਼ੀ ਬਣਦੀ ਆ। ਬਾਕੀ ਤੁਸੀਂ ਗ੍ਰੇਵੀ ਆਪਦੀ ਚੋਇਸ ਅਕੋਰਡਿੰਗ ਐਡਜਸਟ ਕਰ ਸਕਦੇ ਹੋ, ਪਤਲੀ ਜਾਂ ਗਾੜ੍ਹੀ। ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਲੱਗਦੀ। ਜਦੋਂ ਕੋਈ ਸਬਜ਼ੀ ਨਾ ਹੋਵੇ ਨਾ, ਜ਼ਰੂਰ ਬਣਾ ਕੇ ਦੇਖਿਓ।
ਅਤੇ ਹੁਣ ਟਾਈਮ ਹੋ ਗਿਆ ਸ਼ਾਮ ਦਾ, ਮੈਂ ਦੇ ਰਹੀ ਹਾਂ ਪਲਾਂਟਸ ਨੂੰ ਪਾਣੀ, ਕਿਉਂਕਿ ਹੁਣ ਗਰਮੀ ਪੈਣ ਲੱਗੀ ਨਾ, ਹਰ ਤੀਸਰੇ ਚੌਥੇ ਦਿਨ ਪਾਣੀ ਪਾਉਣਾ ਪੈਂਦਾ। ਅੱਜ ਮੈਨੂੰ ਪਾਣੀ ਪਾਉਣ ਵਾਸਤੇ ਕੇਨ ਨਹੀਂ ਲੱਭਿਆ, ਪਤਾ ਨਹੀਂ ਮੈਂ ਕਿੱਥੇ ਰੱਖਤਾ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ 'ਤੇ ਨਵੇਂ ਆਏ ਤਾਂ ਪਲੀਜ਼ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and Sat Shri Akal.